ਜਦੋਂ ਰਸਨਾ ਤੋਂ ਨਾਮ ਜਪਦਿਆਂ ਜਪਦਿਆਂ ਨਾਮ ਅੰਦਰ ਨੂੰ ਸਪਰਸ਼ ਕਰਨ ਲੱਗ ਪੈਂਦਾ, ਛੂਹਣ ਲੱਗ ਪੈਂਦਾ, ਫਿਰ ਰਸਨਾ ਖਾਮੋਸ਼ ਹੋ ਜਾਂਦੀ ਏ। ਸੱਚ ਇਹ ਵੇ ਕਿ ਗਲੇ ਵਿੱਚ ਚੁੱਪ ਚਪੀਤਿਆਂ ਨਾਮ ਚੱਲਦਾ ਹੈ। ਬਾਬਾ ਜੀ ਵੀ ਇਹ ਸ਼ਬਦ ਕਹਿੰਦੇ ਹੁੰਦੇ ਸਨ। ਤੀਸਰੀ ਗੱਲ, ਫਿਰ ਉਹੀ ਨਾਮ ਇਹਦੇ ਹਿਰਦੇ ਵਿੱਚ ਰਚ ਜਾਂਦਾ ਹੈ, ਇਹੀ ਨਾਮ ਇਹਦੇ ਰੋਮ ਰੋਮ ਵਿੱਚ ਰਚ ਜਾਂਦਾ ਹੈ। ਸੱਚ ਇਹ ਵੇ ਉਹਦੇ ਪੂਰੇ ਸਰੀਰ ਦਾ ਔਰਾ ਬਦਲ ਜਾਂਦਾ ਹੈ। ਜਿੰਨੀ ਕੋਈ ਬੰਦਗੀ ਕਰਦਾ ਹੈ, ਉਹਦੇ ਤਨ ਦਾ ਪੂਰੇ ਦਾ ਪੂਰਾ ਔਰਾ ਤਬਦੀਲ ਹੋ ਜਾਂਦਾ ਹੈ। ਤੇ ਮੈਂ ਬੇਨਤੀ ਕਰਾਂ, ਜਿੱਥੇ ਉਹ ਜਪਣ ਵਾਲੀ ਰੂਹ ਇੱਕ ਘੰਟਾ ਵੀ ਬੈਠ ਜਾਏ, ਖਿੰਡਿਆ ਹੋਇਆ ਬੰਦਾ ਉੱਥੇ ਆ ਕੇ ਬੈਠੇ, ਉਹਦਾ ਅੰਦਰ ਟਿਕਣ ਲੱਗ ਜਾਂਦਾ ਹੈ, ਕਿਉਂਕਿ ਨਾਮ ਦੀ ਬਖਸ਼ਿਸ਼ ਇਹ ਕੇਵਲ ਗੱਪਾਂ ਨਹੀਂ। ਜਿੱਥੇ ਬੈਸਨ ਸਾਧ ਜਨ ਸੋ ਥਾਨ ਸੁਹੰਦਾ, ਜਿੱਥੇ ਬੰਦਗੀ ਵਾਲੇ ਬੈਠਦੇ ਆ ਉਹ ਥਾਂ ਐਵੇਂ ਨਹੀਂ ਕਿਹਾ, ਜਿੱਥੇ ਜਾਏ ਬਏ ਮੇਰਾ ਸਤਿਗੁਰੂ ਸੋ ਥਾਨ ਸੁਹਾਵਾ।